ਜਿੱਦਾਂ ਤੁਹਾਨੂੰ ਪਤਾ ਹੈਗਾ, ਜਿਹੜਾ ਸਾਡੇ ਇੱਥੇ ਬਸਤੀ ਬਾਬਾ ਖੇਲ ਮੁਕੱਦਮਾ ਦਰਜ ਹੋਇਆ ਹੈਗਾ, ਮੁਕੱਦਮਾ ਨੰਬਰ 230, ਜਿਹਦੇ ਵਿੱਚ ਇੱਕ ਨਾਬਾਲਗ ਬੱਚੀ ਦੀ ਜਿਹੜੀ ਡੈਥ ਹੋਈ ਸੀਗੀ, ਉਹਦੇ ਵਿੱਚ ਅਸੀਂ ਮਿਤੀ 23 ਤਰੀਕ ਨੂੰ ਜਿਹੜਾ ਹੈਗਾ ਉਹ ਉਹਦੇ ਵਿੱਚ mangatram ASI ਜਿਹੜਾ ਉੱਥੇ ਮੌਕੇ ਤੇ ਗਿਆ ਸੀਗਾ, ਉਹਨੂੰ ਅਸੀਂ 23 ਤਰੀਕ ਨੂੰ ਸਸਪੈਂਡ ਕਰਕੇ ਉਹਦੀ ਵਿਭਾਗੀ ਕਾਰਵਾਈ ਜਿਹੜੀ ਹੈ ਉਹ ਅਮਲ 'ਚ ਲਿਆਂਦੀ ਸੀਗੀ। ਤੇ ਅੱਜ ਜਿਹੜਾ ਹੈਗਾ ਉਹਨੂੰ ਮਹਿਕਮੇ ਤੋਂ ਬਾਅਦ ਜਦੋਂ ਮੁਕੱਦਮਾ ਦਰਜ ਤੋਂ ਬਾਅਦ ਡੂੰਘਾਈ ਨਾਲ ਜਿਹੜੀ ਇਹਦੀ ਜਾਂਚ ਕੀਤੀ ਗਈ, ਉਸ ਜਾਂਚ 'ਚ ਪਾਇਆ ਗਿਆ ਹੈਗਾ ਕਰਕੇ ਵੀ ਇਹਦੀ ਜਿਹੜੀ ਬਹੁਤ ਨਲਾਇਕੀ ਹੈਗੀ ਆ ਔਰ ਇਹਨੇ ਆਪਣੀ ਡਿਊਟੀ ਜਿਹੜੀ ਹੈਗੀ ਆ ਉਹ ਪ੍ਰੋਪਰ ਤਰੀਕੇ ਨਾਲ ਜਿਹੜੀ ਨਹੀਂ ਕੀਤੀ ਔਰ ਅਣਗਹਿਲੀ ਕੀਤੀ ਹੈਗੀ ਆ, ਔਰ ਇਸ ਕਰਕੇ ਜਿਹੜਾ ਹੈਗਾ ਉਹਨੂੰ ਮਹਿਕਮੇ ਤੋਂ ਜਿਹੜਾ ਹੈਗਾ ਬਰਖਾਸਤ ਕਰ ਦਿੱਤਾ ਗਿਆ।
ਸਰ, ਸਸਪੈਂਡ ਕਦੋਂ ਕੀਤਾ ਗਿਆ ਸੀ, ਉਸ ਦੇ ਬਾਰੇ ਵੀ ਦੱਸ ਦਿਓ, ਕੀ ਅਣਗਹਿਲੀ ਪਾਈ ਗਈ ਸੀ ਉਸ ਦੀ?
ਮਿਤੀ 23 ਤਰੀਕ ਨੂੰ ਜਿਹੜਾ ਹੈਗਾ ਜਦੋਂ ਇਨੀਸ਼ੀਅਲ ਸਟੇਜ ਦੇ ਉੱਤੇ ਇਹ ਗੱਲ ਸਾਹਮਣੇ ਆਈ ਸੀ ਵੀ ਇਹ ਮੌਕੇ ਪਰ ਗਿਆ ਸੀਗਾ, ਉਦੋਂ ਅਸੀਂ ਇਹਨੂੰ ਸਸਪੈਂਡ ਕਰਕੇ ਡਿਪਾਰਟਮੈਂਟ ਇਨਕੁਆਇਰੀ ਜਿਹੜੀ ਹੈਗੀ ਇਹਦੀ ਇਨੀਸ਼ੀਏਟ ਕੀਤੀ ਸੀਗੀ। ਉਸ ਤੋਂ ਬਾਅਦ ਮੁਕੱਦਮਾ ਦਰਜ ਹੋਣ ਤੋਂ ਬਾਅਦ ਜਦੋਂ ਇਹਦੀ ਡੂੰਘਾਈ ਨਾਲ ਇਹ ਜਾਂਚ ਕੀਤੀ ਗਈ ਕਿ ਵਾਕਈ ਹੀ ਇਹ ਜਦੋਂ ਉੱਥੇ ਮੌਕੇ ਤੇ ਗਿਆ ਸੀਗਾ ਤੇ ਇਹਨੇ ਆਪਣੀ ਡਿਊਟੀ ਪ੍ਰਤੀ ਜਿਹੜਾ ਹੈਗਾ ਲਾਪਰਵਾਹੀ ਵਰਤੀ ਹੈਗੀ ਆ ਔਰ ਡਿਊਟੀ ਸਹੀ ਤਰੀਕੇ ਨਾਲ ਢੰਗ ਨਾਲ ਨਹੀਂ ਕੀਤੀ ਹੈਗੀ, ਤੇ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਹੈਗਾ ਮਹਿਕਮੇ ਤੋਂ ਇਹਨੂੰ ਜਿਹੜਾ ਹੈਗਾ ਬਰਖਾਸਤ ਕਰ ਦਿੱਤਾ ਗਿਆ।
ਹੋਰ ਕੁਛ ਸੁਣਾਓ।
ਸਰ, ਉਸ ਵੇਲੇ ਚਾਰ ਮੁਲਾਜ਼ਮ ਹੋਰ ਸੀ ਨਾਲ ਉਹਨਾਂ ਦੇ।
ਉਹਦੇ ਵਿੱਚ ਇਹ ਜਿਹੜਾ ASI mangatram ਨੂੰ ਜਿਹੜਾ ਬਰਖਾਸਤ ਕਰ ਦਿੱਤਾ ਗਿਆ ਹੈਗਾ ਔਰ ਜਿਹੜੇ ਦੋ PCR ਦੇ ਮੁਲਾਜ਼ਮ ਜਿਹੜੇ ਹੈਗੇ, ਜਿਹੜੇ ਸਾਡੀ ਰੋਮੀਓ ਚੱਲਦੀ ਹੈਗੀ ਆ, ਉਹ ਵੀ ਮੌਕੇ ਦੇ ਉੱਤੇ ਗਏ ਸੀਗੇ, ਉਹਨਾਂ ਨੂੰ ਜਿਹੜਾ ਦੋਨਾਂ ਨੂੰ ਅਸੀਂ ਜਿਹੜਾ ਹੈਗਾ ਉਹ ਸਸਪੈਂਡ ਕਰਕੇ ਉਹਨਾਂ ਦੇ ਖਿਲਾਫ ਜਿਹੜੀ ਹੈ ਵਿਭਾਗੀ ਕਾਰਵਾਈ ਜਿਹੜੀ ਅਮਲ 'ਚ ਲਿਆ ਰਹੇ।
ਇੱਕ FIR ਦਰਜ ਕਰਨ ਦੀ ਵੀ ਜਿਹੜੀ ਹੈ ਗੱਲ ਪਰਿਵਾਰ ਮੰਗ ਕਰ ਰਿਹਾ।
ਸਰ, ਆਇਡੈਂਟੀਫਾਈ ਕੀਤਾ ਇੱਕ
ਉਹਦੇ ਬਾਰੇ ਜਿਹੜਾ ਹੈਗਾ ਮੈਂ ਅਜੇ ਕੁਛ ਨਹੀਂ ਕਹਿ ਸਕਦਾ। FIR ਦਰਜ ਜਿਹੜੀ ਹੈਗੀ ਕਿਹਦੇ ਬਾਰੇ ਹੋਣੀ ਕੀ ਨਹੀਂ ਹੈਗੀ ਆ, ਉਹ ਜਿਹੜੀ ਅਸੀਂ ਉਹ ਪਰਿਵਾਰ ਨੂੰ ਅਸੀਂ ਬੁਲਾ ਕੇ ਦੁਬਾਰਾ ਉਸ ਚੀਜ਼ ਬਾਰੇ ਅਸੀਂ ਪੁੱਛ ਪੜਤਾਲ ਕਰਾਂਗੇ।
ਪਰਿਵਾਰ ਦੇ ਨਾਲ ਕੋਈ ਗੱਲਬਾਤ ਹੋਈ?
ਤੇ ਇਸ ਸੰਬੰਧੀ ਜਿਹੜਾ ਹੈਗਾ ਤੁਹਾਨੂੰ ਵੀ ਦੱਸ ਰਿਹਾ ਵੀ ਅਸੀਂ ਡਿਸਮਿਸ ਕੀਤਾ ਹੈਗਾ, ਪਰ ਪਰਿਵਾਰ ਨਾਲ ਅਸੀਂ ਇਨ ਟੱਚ ਹੈਗੇ ਹਾਂ ਔਰ ਪਰਿਵਾਰ ਦੇ ਨਾਲ ਹੈਗੇ ਹਾਂ। ਅੱਜ ਉਸ ਛੋਟੀ ਬੱਚੀ ਦਾ ਜਿਹੜਾ ਹੈਗਾ ਅੱਜ ਭੋਗ ਹੈਗਾ ਤੇ ਉੱਥੇ ਵੀ ਸਾਡੇ ਜਿਹੜੇ ਸੀਨੀਅਰ ਅਫਸਰ ਹੈਗੇ ਆ ਉਹ ਜਾ ਰਹੇ।
ਸਰ, ਆਇਡੈਂਟੀਫਾਈ ਕੀਤਾ, ਮੰਗਤ ਰਾਮ ਨਾਲ ਗੱਲਬਾਤ ਕੀਤੀ ਕਿ ਅੰਦਰ ਜਾ ਕੇ ਚਾਹ ਵਗੈਰਾ ਪੀਤੀ, ਕਿਉਂ ਇਦਾਂ ਕੀਤਾ, ਇਸ ਸੀਨ ਕ੍ਰੀਏਟ ਕਿਉਂ ਕੀਤਾ?
ਕਿਉਂਕਿ ਰਾਜਨੀਤਿਕ ਲੋਕ।
ਨਹੀਂ, ਤੁਹਾਨੂੰ ਇਹ ਦੱਸਿਆ,
ਕਿਉਂਕਿ ਰਾਜਨੀਤਿਕ ਲੋਕ ਕਹਿ ਰਹੇ ਕਿ ਇਹ ਅਗਰ ਜੇ ਮੰਗਤ ਰਾਮ ਕਾਰਵਾਈ ਕਰਦਾ, ਸ਼ਾਇਦ ਬੱਚੀ ਜਿੰਦੀ ਹੁੰਦੀ, ਬੱਚੀ ਬਚ ਸਕਦੀ ਸੀ।
ਤੁਹਾਨੂੰ ਦੱਸਿਆ ਨਾ ਜੀ, ਜਿਹੜੀ ਅਸੀਂ ਮੁਕੱਦਮਾ ਦਰਜ ਕਰਨ ਤੋਂ ਬਾਅਦ ਜਦੋਂ ਡੂੰਘਾਈ ਨਾਲ ਜਾਂਚ ਕਰਕੇ ਉਸ ਤੋਂ ਬਾਅਦ ਹੀ ਇਹਨੂੰ ਮਹਿਕਮੇ ਤੋਂ ਜਿਹੜਾ ਹੈਗਾ ਬਰਖਾਸਤ ਕੀਤਾ ਗਿਆ।